ਤੇਰਾ ਵੀਰਾ ਪੜੇ, ਭਾਬੀ ਸੁਹਾਗਣ ਤੇਰੇ ਸਗਨ ਕਰੇ।
ਮੇਰਾ ਭਰਾ ਮੇਰੇ ਲਈ ਨਾ ਕਦੋਂ ਦਾ ਟਿੱਕੀਆਂ ਚੱਕੀ ਫਿਰਦਾ। ਧੰਨਵਾਦ ਮੇਰਾ ਵੀਰ, ਐ ਟਿੱਕੀਆਂ ਲੈ ਕੇ ਆਇਆ ਇੰਨੀ ਦੂਰੋਂ ਮੇਰੇ ਲਈ। ਕਿੰਨਾ ਪਿਆਰ ਕਰਦਾ ਤੂੰ ਮੈਨੂੰ। ਜੇ ਤੂੰ ਕੁੜੀ ਹੁੰਦੀ ਮੈਂ ਤੇਰੇ ਨਾਲ ਵਿਆਹ ਕਰਾ ਲੈਣਾ ਸੀਗਾ। ਰੱਬ ਨੇ ਤੈਨੂੰ ਮੁੰਡਾ ਬਣਾ ਕੇ ਭੇਜ
ਮਿੱਤਰਾਂ ਦਾ ਟੈਂਪੂ ਟੇਢਾ ਹੋ ਗਿਆ, ਝੋਨੇ ਵਿੱਚ
ਡਿੱਗੀਆਂ ਸਵਾਰੀਆਂ,
ਲੋਕੀ ਟੈਂਪੂ ਚੱਕਦੇ ਰਹਿ ਗਏ।
ਓ ਜੀ, ਮਾਮਾ ਜੀ ਨੇ ਕੰਮ ਕਰਵਾ ਦਿੱਤਾ ਆਪਣਾ ਪੂਰਾ। ਇੱਥੇ ਆ ਗਿਆ ਸ਼ੈਰੀ ਦੀ ਬਰਾਤ।
ਵਧੀਆ ਨਿਕਲ ਗਿਆ ਨਾ?
ਹਾਂ, ਬਹੁਤ ਸੋਹਣਾ। ਤੇ ਨਾਲ ਆਪਾਂ ਆ ਜਿਹੜੇ
ਸਾਨੂੰ ਹੋਰ ਕੋਈ ਸੇਵਾ ਦੱਸੋ।
ਉਹ ਮੂਹਰੇ ਲਾ ਦੇਣਾ।
ਸਾਈਡਾਂ ਤੇ ਸਾਈਨ ਬਣਾ ਦੇ ਕੈਨੇਡਾ ਵਾਲੇ ਨਾ, ਘੈਂਟ ਆ ਨਾ ਪੂਰੇ।
ਪੂਰੀ ਘੈਂਟ, ਜ਼ਬਰਦਸਤ।
ਚਲੋ, 600 ਰੁਪਏ ਦੇ।
600 ਛੱਡੋ, ਤੁਹਾਨੂੰ 1000 ਦਵਾਂਗੇ, ਠੀਕ ਹੈ? ਬਸ ਤੁਸੀਂ ਘੈਂਟ ਬਣ ਕੇ ਆਉਣਾ।
ਕੋਈ ਗੱਲ ਨਹੀਂ, ਠੀਕ ਹੈ।
ਐਨਕਾਂ ਤੁਹਾਡੇ ਮੈਂ ਲਵਾ ਦੇਣੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਕਿਉਂਕਿ ਜੇ ਮੈਂ ਆਪਦੀ ਵੀਡੀਓ ਬਣਾਉਣੀ ਤਾਂ ਤੁਸੀਂ ਵੀ ਘੈਂਟ ਦਿਸਣੇ ਚਾਹੀਦੇ ਆ। ਪੱਗ ਪੁੱਗ ਵਧੀਆ ਘੈਂਟ ਬੰਨ੍ਹ ਕੇ, ਐਂ ਤੇਲ ਤੂਲ ਲਾ ਕੇ ਦਾੜ੍ਹੀ ਨੂੰ ਸੋਹਣੇ, ਆਪਾਂ ਦੋਨੇ ਸੋਹਣੇ ਲੱਗਣੇ ਚਾਹੀਦੇ ਆ ਕੱਲ੍ਹ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਬਸ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਚੜ੍ਹ ਚੁੱਕੀ ਆ। ਸਾਡੀ ਸਵੇਰ ਥੋੜ੍ਹੀ ਜਿਹੀ ਲੇਟ ਹੋਈ ਆ। ਰਾਤ ਤਕਰੀਬਨ 3 ਵਜੇ ਸੁੱਤੇ ਤੇ ਸਵੇਰੇ ਉੱਠਿਆ ਮੈਂ 12 ਵਜੇ। ਹਰਜੀਤ ਤਕਰੀਬਨ 11 ਕੁ ਵਜੇ ਉੱਠ ਖੜਿਆ ਸੀਗਾ। ਤੇ ਬੜੀ ਸੋਹਣੀ ਧੁੱਪ ਨਿਕਲੀ ਹੋਈ ਆ ਅੱਜ। ਕਦੇ ਕਦੇ ਮਿਲਦੀ ਆ ਪੰਜਾਬ 'ਚ ਧੁੱਪ ਸੋਹਣੀ। ਅੱਜ ਨੀਲਾ ਅਸਮਾਨ ਵੀ ਦਿਖ ਰਿਹਾ ਲੁਧਿਆਣੇ ਦੇ ਵਿੱਚ ਤੇ ਧੁੱਪ ਵੀ ਸੋਹਣੀ ਦਿਖ ਰਹੀ ਆ। ਐਦੂੰ ਬਿਨਾਂ ਸਵੇਰੇ ਠੰਡ ਲੱਗੀ, ਥੋੜ੍ਹਾ ਥੋੜ੍ਹਾ ਜ਼ੁਕਾਮ ਹੋ ਗਿਆ। ਤੇ ਹੁਣ ਰੋਟੀ ਪਾਣੀ ਖਾਂਦੇ ਆ, ਉਸ ਤੋਂ ਬਾਅਦ ਕੁਛ ਹੋਰ ਖਾਂਦੇ ਆ, ਫਿਰ ਜ਼ੁਕਾਮ ਸਹੀ ਹੋਊਗਾ। ਤੇ ਰਾਤ ਜਾਗੋ ਤੁਸੀਂ ਵੇਖੀ, ਬਹੁਤ ਸੋਹਣੀ ਸੀ, ਉਰ ਭੰਗੜੇ ਪਏ, ਵਾਹ, ਬੱਲੇ ਬੱਲੇ ਬੱਲੇ। ਅੱਜ ਮਾਈਆਂ ਦਾ ਦਿਨ ਆ ਤੇ ਕੱਲ੍ਹ ਨੂੰ ਵਿਆਹ ਵਾ, ਤੇ ਉਹਦਾ ਸਾਨੂੰ ਬੜਾ ਚਾਅ। ਤੇ ਚੱਲਦੇ ਆ, ਰੋਟੀ ਖਾਂਦੇ ਆ ਤੇ ਰੋਟੀ ਖਾਣ ਲੱਗੇ ਮਿਲਦੇ ਆ। Okay, see you, see you. ਛੋਟੇ ਹੁੰਦੇ ਕਹਿੰਦੇ ਹੁੰਦੇ ਸੀ, "ਹਲਦੀ, ਤੇਰਾ ਵਿਆਹ ਜਲਦੀ", ਬਸ ਉਹ ਵਾਲੀ ਹਲਦੀ ਅੱਜ। ਓ ਵਾਹ, ਇਹ ਤਾਂ ਕਮਲ ਦਾ ਫੁੱਲ ਹੈ। ਹਾਂ, ਆਈਂ ਹੋਊਗਾ। ਪਾ ਦਾਂਗੇ। ਹੈਂ? ਹਾਂਜੀ, ਘਰੇ ਪਹੁੰਚ ਗਏ ਸੀ ਤੇ ਘਰੇ ਬਣੀ ਸੀ ਸਵਾਦ ਸਵਾਦ ਖਿਚੜੀ। ਅੱਧੀ ਤੋਂ ਜ਼ਿਆਦਾ ਕੀ ਸਾਰੀ ਹੀ ਖਾ ਚੁੱਕਿਆ ਤੇ ਵੀਡੀਓ ਬਣਾਉਣ ਦਾ ਭੁੱਲ ਗਿਆ ਸੀ ਚੇਤਾ, ਤੇ ਉਹ ਮੈਂ ਦੱਸਤਾ ਤੁਹਾਨੂੰ, ਅਸੀਂ ਖਿਚੜੀ ਖਾ ਲਈ ਆ, ਨਾਲ ਲੱਸੀ ਆ, ਲੱਸੀ ਪੀਵਾਂਗੇ। ਲੱਸੀ ਪੀਣ ਲੱਗੇ ਤੁਹਾਨੂੰ ਫੇਰ ਬੁਲਾ ਲਾਂਗੇ, ਠੀਕ ਆ? ਹੁਣ ਮੈਂ ਖਾ ਲਵਾਂ। ਓ ਜੀ, ਹੁਣ ਕੰਮ ਆ ਜੀ ਲੱਸੀ ਦਾ। ਲੱਸੀ ਪੰਜਾਬੀਆਂ ਦੀ ਫੇਵਰੇਟ।
ਕਿੱਦਾਂ ਫਿਰ Garry, good morning.
Good afternoon.
ਸਾਡੀ ਗੁੱਡ ਮਾਰਨਿੰਗ ਹੀ ਹੈ।
Good morning.
ਮੈਂ ਤਾਂ ਉੱਠੇ ਨੂੰ ਅਜੇ ਘੰਟਾ ਵੀ ਨਹੀਂ ਹੋਇਆ।
ਜਬ ਜਾਗੇ ਤਭੀ ਸੋਏ।
ਹਾਂਜੀ, ਬੇਸਿਕਲੀ ਮੈਂ ਇੱਥੇ ਤਾਂ ਆਇਆ ਸੀ ਨਾਨਕਸਰ ਭਗਤੀ ਦਾ ਘਰ ਬਾਬਾ ਜੀ ਕੋਲੇ, ਤੇ ਆਇਆ ਗਲਤ ਰੂਪ ਚ ਆ, ਨਹੀਂ ਤਾਂ ਮੱਥਾ ਟੇਕ ਜਾਂਦੇ। ਇੱਥੇ ਕੀ ਆ, ਮੈਨੂੰ ਚਾਹੀਦਾ 3 ਵੀਲਰ ਪੁਰਾਣਾ ਭੂੰਡ, ਜਿਹਦੇ ਵਿੱਚ ਕੱਲ੍ਹ ਨੂੰ ਮੈਂ ਬਰਾਤ 'ਚ ਬਹਿ ਕੇ ਜਾਣਾ। ਕੁਛ ਨਵਾਂ ਆਈਡੀਆ, ਤੁਸੀਂ ਸਰਪ੍ਰਾਈਜ਼ ਆ ਤੁਹਾਡੇ ਵਾਸਤੇ, ਬਹੁਤ ਵਧੀਆ ਚੀਜ਼ ਕਰ ਰਹੇ ਆ ਆਪਾਂ। ਪਰ ਟੈਂਪੂ ਥੋੜਾ ਜਿਹਾ ਔਖਾ ਮਿਲਣਾ, ਉਦਾਂ ਦਾ ਟੈਂਪੂ ਮਿਲਿਆ ਨਹੀਂਗਾ, ਸੱਚੀ ਵਾਲਾ ਟੈਂਪੂ ਮਿਲ ਗਿਆ ਇੱਥੇ। ਓਏ ਇੱਥੇ ਉਹ ਜਿਹੜਾ, ਲਓ ਜੀ, ਟੈਂਪੂ ਹੀ ਟੈਂਪੂ ਹੋ ਗਏ। ਕਿੰਨੇ ਚਾਹੀਦੇ ਆ? ਇੱਕ ਇੱਕ ਕਰ ਦਈਏ ਤੁਹਾਨੂੰ ਤਾਂ ਸਾਰਿਆਂ ਨੂੰ ਟੈਂਪੂ।
4, 5।
ਸ਼ੈਰੀ ਦੀ ਬਰਾਤ ਟੈਂਪੂਆਂ ਦੀ ਜਾਵੇ, ਲਾ ਲੈਣ ਤੇ ਚਾਰ ਲੱਗੇ ਹੋਣਗੇ। ਨਹੀਂ
ਵਾਹ ਜੀ, ਟੈਂਪੂ ਜਾਣੇ।
ਕਿਵੇਂ ਜਗਤਾਰ ਸਿੰਘ, ਕਿਵੇਂ ਚਾਹੀਦਾ?
ਮੈਂ ਮਰਜ਼ੀ ਦੱਸ ਦੇ। ਚਲੋ ਉੱਥੇ ਇਹਨਾਂ ਨੇ ਅੱਧਾ ਘੰਟਾ ਤੇਰਾ ਲੱਗਣਾ ਨਾਨਕਸਰੋਂ ਤੂੰ ਲੈ ਜਾਣਾ, ਉੱਥੇ ਇਹਨਾਂ ਨੂੰ ਬਾਈ ਜੀ ਨੂੰ ਲਾਹ ਆਉਣਾ ਤੂੰ।
ਬਸ।
ਚਲੋ 600 ਰੁਪਏ ਦੇ।
600 ਛੱਡੋ, ਤੁਹਾਨੂੰ 1000 ਦਵਾਂਗੇ, ਠੀਕ ਹੈ? ਬਸ ਤੁਸੀਂ ਘੈਂਟ ਬਣ ਕੇ ਆਉਣਾ।
ਕੋਈ ਗੱਲ ਨਹੀਂ, ਠੀਕ ਹੈ।
ਐਨਕਾਂ ਤੁਹਾਡੇ ਮੈਂ ਲਵਾ ਦੇਣੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਕਿਉਂਕਿ ਜੇ ਮੈਂ ਆਪਦੀ ਵੀਡੀਓ ਬਣਾਉਣੀ ਤੁਸੀਂ ਵੀ ਘੈਂਟ ਦਿਸਣੇ ਚਾਹੀਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਪੱਗ ਕੱਪੜੇ ਕੁੱਪੜੇ ਆਪਣਾ ਸੋਹਣੇ।
ਪੱਗ ਪੁੱਗ ਵਧੀਆ ਘੈਂਟ ਬੰਨ ਕੇ, ਐਂ ਤੇਲ ਤੂਲ ਲਾ ਕੇ ਦਾੜ੍ਹੀ ਨੂੰ ਸੋਹਣੇ, ਆਪਾਂ ਦੋਨੇ ਸੋਹਣੇ ਲੱਗਣੇ ਚਾਹੀਦੇ ਆ ਕੱਲ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਬਸ।
ਆ ਠੀਕ ਹੈ।
ਤੇ ਤੁਹਾਨੂੰ ਮੈਂ 200 ਰੁਪਈਆ ਹੁਣ ਦੇ ਦਿੰਨਾ ਤੇ ਬਾਕੀ ਆਪਾਂ ਕੱਲ ਨੂੰ ਦੇ ਦੇਵਾਂਗੇ ਤੁਹਾਨੂੰ।
ਨਹੀਂ, ਕੋਈ ਨਹੀਂ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੱਲ ਨੂੰ ਸਹੀ।
ਕੱਲ ਨੂੰ ਹੀ ਸਹੀ, ਤੇ ਆਉਣਾ ਪੱਕਾ ਵਾ?
ਕੋਈ ਹਾਂ ਹਾਂ, ਮੈਂ 10 ਵਜੇ ਨੂੰ ਨਾਨਕਸਰ ਆ ਜਾ।
ਤੁਸੀਂ 10 ਵਜੇ ਦੇ ਨਾਨਕਸਰ ਆ ਜਾਓ, ਅਸੀਂ 10:30 ਆ ਜਾਈਏ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਪੌਣੇ ਵਜੇ ਆ ਜਾਈਏ। ਬਾਕੀ ਤੁਹਾਨੂੰ ਮੈਂ ਬਾਕੀ
ਨਾਨਕਸਰ ਖੜ ਜਿਓ ਆ ਕੇ।
ਹਾਂ ਹਾਂ ਹਾਂ,
ਮੈਂ ਟਰਾਈ ਕਰੂੰਗਾ, ਤੁਹਾਨੂੰ ਮੈਂ ਪਹਿਲਾਂ ਕਾਲ ਲਾ ਦੂੰਗਾ ਵੀ ਅੰਕਲ ਜੀ, ਚਾਚਾ ਜੀ, ਵੀ ਮੈਂ ਤੁਰ ਪਿਆ ਘਰੋਂ ਤੇ ਤੁਸੀਂ ਵੀ ਮੈਨੂੰ ਮਿਲ ਪਓ।
ਠੀਕ ਹੈ, ਠੀਕ ਠੀਕ ਹੈ, ਠੀਕ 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 ਹੈ,
ਠੀਕ ਹੈ ਜੀ? ਸੋ ਕੱਲ ਨੂੰ ਆਪਾਂ ਤੁਹਾਨੂੰ ਮਿਲਦੇ ਹਾਂ।
ਠੀਕ ਹੈ, ਕੋਈ ਗੱਲ ਨਹੀਂ।
1000 ਰੁਪਈਆ ਮੈਂ ਤੁਹਾਨੂੰ ਦੇਣਾ ਵਾ, ਠੀਕ ਹੈ? ਧੰਨਵਾਦ ਦਰਸ਼ਨ ਸਿੰਘ ਜੀ।
ਠੀਕ ਹੈ,
ਲਓ ਜੀ, ਆਪਣੀ ਗੱਲ ਬਣ ਗਈ ਆ, ਵਾਹਿਗੁਰੂ ਨੇ ਕਿਰਪਾ ਕਰਤੀ ਹੈ।
ਠੀਕ ਹੈ।
ਲਓ ਬਈ, ਕੰਮ ਹੋ ਗਿਆ ਆਪਣਾ, ਬਣ ਗਈ ਗੱਲ। ਚਲੋ ਹੁਣ ਆਪਾਂ ਨੰਬਰ ਪਲੇਟਾਂ ਵਾਲੇ ਤੇ ਚੱਲੀਏ, ਫਿਰ ਲੁਧਿਆਣੇ ਚੱਲੀਏ।
ਪਰਚਾ ਦਰਜ ਕਰਾ ਦਾ।
ਹੁਣ ਦੱਸ ਹੁਣ ਗਾ ਗਾ।
9 ਪੈਂਟ ਹੋ ਗਿਆ। ਮਿੱਤਰਾਂ ਦਾ ਟੈਂਪੂ ਟੇਢਾ ਹੋ ਗਿਆ, ਝੋਨੇ ਵਿੱਚ ਡਿੱਗੀਆਂ ਸਵਾਰੀਆਂ, ਲੋਕੀ ਟੈਂਪੂ ਚੱਕਦੇ ਰਹਿ ਗਏ, ਅਸੀਂ ਟੈਂਪੂ ਚੱਕਦੇ ਰਹਿ ਗਏ, ਲੋਕੀ ਲਾਈਟਾਂ ਲਾ ਕੇ ਲੈ ਗਏ।
ਡਿੱਗੀਆਂ ਸਵਾਰੀਆਂ। ਹਾਂ ਵੀ ਜਗਰਾਉਂ ਪਹੁੰਚ ਗਏ ਆ। ਜਗਰਾਉਂ ਤੋਂ ਹੁਣ ਤੇਲ ਪਵਾਇਆ ਇੱਥੋਂ ਤੇ ਲੁਧਿਆਣੇ ਵੱਲ ਹੋ ਗਿਆ। ਰਾਹ ਚ ਲਈ ਹੁਣ ਪੈਪਸੀ ਪੀਣ ਨੂੰ, ਪੈਪਸੀ ਪੀਨੇ ਆ, ਐਨਰਜੀ ਪਾਉਨੇ ਆ ਥੋੜੀ ਜਿਹੀ। ਓਏ ਬਾਬੇ, ਡਰ ਗਿਆ। ਇਹ ਜਵਾਕ ਜਿਹਾ ਡਰਾਉਂਦਾ ਬਹੁਤ ਆ। ਜਵਾਕ ਨਹੀਂ ਹੈਗਾ ਵੈਸੇ, ਭਲਵਾਨ ਆ ਸਾਡਾ। ਦੋ ਬੰਦਿਆਂ ਨੂੰ ਇਕੱਠਾ ਕੁੱਟ ਦੂਗਾ ਇਕੱਲਾ ਹੀ ਇਹ, ਹਨਾ? ਮੇਰਾ ਭਰਾ ਮੇਰੇ ਲਈ ਨਾ ਕਦੋਂ ਦਾ ਟਿੱਕੀਆਂ ਚੱਕੀ ਫਿਰਦਾ। ਧੰਨਵਾਦ ਮੇਰਾ ਵੀਰ, ਐ ਟਿੱਕੀਆਂ ਲੈ ਕੇ ਆਇਆ ਇੰਨੀ ਦੂਰੋਂ ਮੇਰੇ ਲਈ। ਕਿੰਨਾ ਪਿਆਰ ਕਰਦਾ ਤੂੰ ਮੈਨੂੰ। ਜੇ ਤੂੰ ਕੁੜੀ ਹੁੰਦੀ ਮੈਂ ਤੇਰੇ ਨਾਲ ਵਿਆਹ ਕਰਾ ਲੈਣਾ ਸੀਗਾ, ਰੱਬ ਨੇ ਤੈਨੂੰ ਮੁੰਡਾ ਬਣਾ ਕੇ ਭੇਜਤਾ।
ਕਿੱਦਾਂ ਬਣਿਆ ਨਿੱਕਾ ਬਈ?
ਬੈਠੇ ਹੋ ਨਾ ਵੀਰੇ, ਇੱਕ ਮਿੰਟ ਖੜ੍ਹ ਜਾਓ।
ਚਲ ਆ, ਬੋਲਦੇ ਨਹੀਂ ਗੇ।
ਜਾਲਾਂ ਦੇ ਮੇਰੇ ਕੋਲ।
ਪਤੇ ਪੈਰ
ਮਾੜਾ ਪਿੱਛੇ ਪਿੱਛੇ ਵੀ ਖੜੇ ਹੋ।
ਹਾਂਜੀ ਹਾਂਜੀ, ਇੱਧਰ ਦੇਖਿਓ। ਬਣਾਇਓ ਨੇ ਲਾਇਆ ਮੈਂ ਵਾਰੀ ਮੈਂ ਵਾਰੀ ਮੈਂ ਨਵਾਂ ਸੂਟ ਲੈਣਾ ਬਣਾਓ ਨੇ ਲਾਇਆ ਵੀਰਾ ਦਾ ਤੇਰਾ ਦੇਸਾਂ ਦਾ ਰਾਜਾ, ਦੇਸਾਂ ਦਾ ਰਾਜਾ, ਨਵਾਂ ਬੰਨਾ ਨੇ ਲਾਇਆ ਮੈਂ ਵਾਰੀ।
ਸਾਹਮਣੇ।
ਅੱਛਾ, ਉੱਥੇ ਪਿਆ, ਉਹ ਪਿਆ ਪਿਆ।
ਵੀਰੇ, ਸਾਈਡ ਦੇਖਿਓ। ਵੇਟ।
ਇੱਕ ਵਾਰੀ ਹੂਟਿੰਗ ਕਰ ਦਿਓ ਪਲੀਜ਼।
ਹੂਟਿੰਗ ਕਰ ਦਿਓ। 3, 2, 1, ਸਟਾਰਟ।
ਚੰਗੀ ਤਰ੍ਹਾਂ ਬਾਬਾ।
ਇਹ ਦੂਜੇ ਬੰਦੇ ਨਾਲ ਵੱਧ ਲੱਗਦਾ, ਜਿਹਨੂੰ ਲਾਉਣਾ ਉਹਦੇ ਲੱਗਦਾ। ਚਲ ਬਹੁਤ
ਚੰਗੇ ਬਾਈ ਦੀ ਬਾਰੇ।
ਹਾਂਜੀ, ਇੱਧਰ ਦੇਖਿਓ ਵੀਰੇ।
ਹੈ ਵੀ।
ਚਲੋ ਝਾਕਿਓ।
ਥੱਲੇ ਬ੍ਰਾਂਡ ਵੀ ਕੱਢਣੀ ਸੀ।
ਇੱਧਰ ਦੇਖਿਓ ਵੀਰੇ, ਇੱਕ ਮਿੰਟ।
ਨਹੀਂ ਨਹੀਂ।
ਹਾਂ।
ਤਾਂ ਹੀ ਮੂੰਹ ਤੇ ਲੱਗਦਾ ਨਹੀਂ।
ਇਹਨਾਂ ਦਾ ਇਹ
ਵੀਰੇ, ਤੁਸੀਂ ਟੂ ਜ਼ੂਮ ਚੈੱਕ ਫੋਟੋ ਖਿੱਚ ਦੋ, ਟੂ ਜ਼ੂਮ ਦੇ ਵਿੱਚ।
ਹੈਗਾ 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 ਹੈਗਾ, ਸਾਬਣ ਨਾਲ ਨਾਲ।
ਸੋਨੂੰ ਤਾਂ ਉੱਧਰ ਹੀ ਆ।
ਧੱਕੇ ਨਾਲ ਹੱਥ ਰਖਾਉਣ ਨੂੰ ਫਿਰਦੇ, ਮੈਂ ਰੱਖਣਾ ਨਹੀਂ ਹੈਗਾ ਹੱਥ ਉੱਥੇ। ਹਾਂ ਸ਼ੈਰੀ ਨਹੀਂ, ਮੇਰਾ ਭਰਾ ਲਵ you ਹੈ। ਹਾਂ ਹਾਂ,
ਕਵਲ ਦਾ ਵੀ ਰੱਖ ਦੇ।
ਉਹ ਵੀ ਰੱਖਤਾ ਮੈਂ, ਸਾਰੇ ਤੇ ਰੱਖਤੇ ਜਿਨ੍ਹਾਂ ਦੇ ਹੋਣ ਵਾਲੇ ਆ। ਹਾਂ, ਮੇਰਾ ਨਹੀਂ ਰੱਖੇ।
ਤੂੰ ਅਜੇ ਪਹਿਲਾਂ ਖੜੀ ਕਰ।
ਇਹਦਾ ਹੱਥ ਰੱਖ ਵੀ ਇਹਦੀ ਵਰਜਨ ਜਾਵੇ ਛੇਤੀ।
ਸੁਹਾਗਣ ਤੇਰੇ ਸਗਨ ਕਰੇ, ਨਿੱਕੀ ਨਿੱਕੀ ਬੂੰਦੀ ਮੋਟਾ ਮੀਂਹ ਵੇ ਵਰੇ। ਭਾਬੀ ਸੁਹਾਗਣ ਤੇਰੇ ਸਗਨ ਕਰੇ, ਦਮਾਂ ਦੀ ਬੋਰੀ ਤੇਰਾ ਵੀਰਾ ਫੜੇ। ਭਾਬੀ ਸੁਹਾਗਣ ਤੇਰੇ ਸਗਨ ਕਰੇ, ਨਿੱਕੀ ਨਿੱਕੀ ਬੂੰਦੀ ਮੋਟਾ ਮੀਂਹ ਵੇ ਵਰੇ। ਤਾਈ ਸੁਹਾਗਣ ਤੇਰੇ ਸਗਨ ਕਰੇ, ਦਮਾਂ ਦੀ ਬੋਰੀ ਤੇਰਾ ਤਾਇਆ ਫੜੇ। ਤਾਈ ਸੁਹਾਗਣ ਤੇਰੇ ਸ਼ਗਨ ਕਰੇ, ਨਿੱਕੀ।
ਫੇਰ ਅਸੀਂ ਗੁੱਸੇ ਆ ਤਾਂ।
ਆਏ ਹਾਏ ਹਾਏ, ਸ਼ੈਰੀ ਦੀ
ਨਹੀਂ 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 ਨਹੀਂ
ਨਾ ਨਾ, ਸਾਡਾ ਮੁੰਡਾ ਆਪਦੇ ਮੁੰਡੇ ਤੋਂ ਪੈਸੇ ਤੇ ਲੈਂਦੇ ਚੰਗੇ ਲੱਗਦਾ।
ਬਰਾਤ ਬਹੁਤ ਸੋਹਣਾ। ਆਏ ਬਹੁਤ ਸੋਹਣਾ।
ਇਹਦੀ ਦੁਕਾਨ ਆ।
ਨਹੀਂ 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 ਨਹੀਂ।
ਨਹੀਂ ਫੇਰ ਵੀ ਏਦਾਂ ਨਹੀਂ ਚੰਗਾ ਲੱਗਦਾ।
ਨਾ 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 ਨਾ, ਕਾਹਤੇ ਨੀ ਚੰਗਾ ਲੱਗਦਾ? ਲੱਗਦਾ।
ਆਓ ਜੀ, ਮਾਮਾ ਜੀ ਨੇ ਕੰਮ ਕਰਵਾ ਦਿੱਤਾ ਆਪਣਾ ਪੂਰਾ। ਇੱਥੇ ਆ ਗਿਆ ਸ਼ੈਰੀ ਦੀ ਬਰਾਤ।
ਉਹ ਨਹੀਂ ਨਹੀਂ ਨਹੀਂ, ਸਾਨੂੰ ਕੋਈ ਪੈਸਾ ਨੀ ਲੈਣਾ।
ਵਧੀਆ ਲਿਖਿਆ ਗਿਆ ਨਾ।
ਹਾਂ ਬਹੁਤ ਸੋਹਣਾ। ਤੇ ਨਾਲ ਆਪਾਂ ਆ ਜਿਹੜੇ ਜਗ੍ਹਾ ਤੇ
ਸਾਨੂੰ ਹੋਰ ਕੋਈ ਸੇਵਾ ਦੱਸੋ।
ਨਾਲ ਸਾਈਡਾਂ ਤੇ ਸਾਈਨ ਬਣਾ ਦੇ ਕੈਨੇਡਾ ਵਾਲੇ ਨਾ, ਘੈਂਟ ਆ ਨਾ ਪੂਰੇ।
ਉਹ ਮੂਹਰੇ ਲਾ ਦੇਣਾ ਸਾਈਡ ਤੇ ਕੈਨੇਡਾ ਵਾਲੇ। ਹਾਂ ਪੂਰੀ ਘੈਂਟ, ਜ਼ਬਰਦਸਤ, ਨੰਬਰ 1 ਕੰਮ।
ਹਾਂ, ਪਤਾ ਤਾਂ ਲੱਗ।
ਉਹ ਸਾਹਮਣੇ ਜੀਟੀ ਰੋਡ ਆ। ਜਦੋਂ ਮੇਨ ਤੁਸੀਂ ਚੌਂਕ ਤੋਂ ਆਉਣਾ, ਦੂਜਾ ਪੁਲ ਨਿਕਲ ਕੇ ਇੱਥੋਂ ਬਣਵਾਇਆ। ਪੜ੍ਹ ਲਓ ਕੀ ਆ ਨਾਂ ਦੁਕਾਨ ਦਾ, ਕਲਾਸਿਕ ਕਾਰ ਸ਼ਿੰਗਾਰ।
ਕਲਾਸਿਕ ਕਾਰ ਸ਼ਿੰਗਾਰ, ਕਲਾਸਿਕ ਸਪੋਰਟਸ, ਸਪੋਰਟਸ ਦਾ ਵੀ ਸਾਰਾ ਸਮਾਨ ਮਿਲਦਾ ਇੱਥੇ।
ਉਹ ਸਭ ਕੁਝ, ਪਟਾਕੇ ਵੀ ਹੈਗੇ ਆ।
ਹਾਂ, ਤੇ ਇੱਥੇ ਟਰੋਫੀਆਂ ਵੀ ਬਣਦੀਆਂ ਇੱਧਰ ਆ ਦੇ ਦੇਖ, ਕਲਾਸਿਕ ਟਰੋਫੀ।
ਵਾਹ, ਹਾਂ ਟਰੋਫੀਆਂ ਵੀ ਸਭ ਕੁਝ ਹੈ ਬਾਈ ਜੀ। ਆ ਜਾਓ ਮੁੱਲਾਂਪੁਰ ਫਿਰ, ਜੇ ਤੁਹਾਨੂੰ ਚਾਹੀਦਾ ਸਾਰਾ ਸਮਾਨ ਇੱਥੇ ਪਿਆ ਵਾ।
ਇੱਥੇ ਸਾਰਾ ਕੁਝ ਹੀ ਮਿਲ ਜਾਂਦਾ ਯਾਰ, ਸਾਰਾ ਕੁਝ।
ਬਸ ਫਿਰ
ਕਈ ਵਾਰ ਜਿਹੜਾ ਲੁਧਿਆਣੇ ਨੂੰ ਮਿਲਦਾ, ਉਹ ਇੱਥੋਂ ਵੀ ਮਿਲ ਜਾਂਦਾ।
ਇੱਥੋਂ ਮਿਲ ਜਾਂਦਾ।
ਹਾਂ।
ਬਿਲਕੁਲ। ਅਸੀਂ ਜਗਰਾਉਂ ਧੱਕੇ ਖਾ ਕੇ ਆ ਗਏ, ਇੱਥੇ ਆ ਕੇ ਗੱਲ ਬਣ ਗਈ। ਜਗਰਾਉਂ ਹੀ ਐਵੇਂ ਹੀ ਗੇੜੇ ਦੇਈ ਗਏ, ਦੋ ਪਲੇਟਾਂ ਵਾਲਿਆਂ ਦੇ ਗਏ, ਨੰਬਰਾਂ ਵਾਲੇ। ਹਾਂਜੀ, ਤੁਰ ਪਏ ਆ ਇੱਥੋਂ। ਮੁੱਲਾਂਪੁਰ ਆਏ ਸੀਗੇ ਬੋਰਡ ਜਿਹਾ ਬਣਵਾਉਣ। ਕੱਲ ਨੂੰ ਆਪਾਂ ਇਹਨੂੰ ਫੜ ਕੇ ਵੀਡੀਓਜ਼ ਬਣਾਵਾਂਗੇ, ਜਿਹੜਾ ਵੀ ਮੇਰਾ ਪਲਾਨ ਆ, ਸਰਪ੍ਰਾਈਜ਼ ਆ ਤੁਹਾਡੇ ਵਾਸਤੇ। ਤੇ ਹੁਣ ਬੈਕ ਟੂ ਲੁਧਿਆਣਾ ਚੱਲਦੇ ਆ, ਕਿਉਂਕਿ ਮੈਂ ਉਹਦਾ ਫੋਨ ਕਿਸੇ ਦੇ ਘਰ ਰੱਖ ਕੇ ਆਇਆ। ਉਹਨਾਂ ਦਾ ਵੀ ਧੰਨਵਾਦ, ਮੇਰਾ ਫੋਨ ਫੜ ਲਿਆ ਉਹਨਾਂ ਨੇ ਤੇ ਫੋਨ ਦਾ ਪਾਸਵਰਡ ਮੈਂ ਦੇ ਆਇਆ ਸੀਗਾ, ਕਿਉਂਕਿ ਮੇਰਾ YouTube ਤੇ Facebook ਦੋਨੇ ਥਾਂ ਤੇ ਨਹੀਂ ਵਲੌਗ ਪਿਆ। YouTube Facebook ਤੇ ਤਾਂ ਕੱਲ ਦਾ ਹੀ ਨਹੀਂ ਅਪਲੋਡ ਹੋ ਰਿਹਾ, YouTube ਤੇ ਅੱਜ ਦਾ ਨਹੀਂ ਹੋ ਰਿਹਾ। ਸੋ ਹੁਣ ਜਾ ਕੇ ਅਪਲੋਡ ਕਰਦੇ ਆ ਤੇ ਅਗਲਾ ਵਲੌਗ ਐਡਿਟ ਵੀ ਕਰਨਾ ਪੈਣਾ ਮੈਨੂੰ ਅੱਜ ਹੀ, ਕਿਉਂਕਿ ਕੱਲ ਨੂੰ ਬਰਾਤ ਹੈ ਤੇ ਕੱਲ ਨੂੰ ਟਾਈਮ ਨਹੀਂ ਲੱਗਣਾ ਐਡੀਟਿੰਗ ਦਾ। ਅਪਲੋਡ ਕਰ ਦੇਵਾਂਗੇ ਕੱਲ ਨੂੰ।
ਭੈਣ ਚੋ ਕੱਢੀ ਅੱਗ ਲੱਗੀ ਸਾਲੇ।
ਆਈ ਆ ਭਰਾਵਾ, ਅੱਗ ਲੱਗੀ ਵਾਲੀ ਆ ਸਾਰੇ ਇੱਥੇ। ਚਲੋ ਫਿਰ ਆਪਾਂ ਮਿਲਦੇ ਆ ਲੁਧਿਆਣੇ ਜਾ ਕੇ ਤੁਹਾਨੂੰ, ਠੀਕ ਆ? See you after. ਲਓ ਵੀ, ਸੌਣ ਦਾ ਟਾਈਮ ਆ ਗਿਆ। ਕੱਲ ਹਰਜੀਤ ਹੁਣੇ ਟੇਢੇ ਹੋ ਕੇ ਪਏ ਸੀ, ਅੱਜ ਮੂਧੇ ਹੋ ਕੇ ਪੈ ਗਏ ਆ। ਤੇ ਕਰਨ ਹੋਣੀ ਮਸਾਜ ਕਰ ਰਹੇ ਆ ਇਹਨਾਂ ਦੀ, ਜਿਵੇਂ ਮੈਰਾਥਨ ਭੱਜ ਕੇ ਆਇਆ ਹੁੰਦਾ ਨਾ।
ਭਈਆ ਬਣਾਇਆ ਮੈਨੂੰ ਸਾਲੇ ਨੇ।
2 ਕਿਲੋਮੀਟਰ ਨਹੀਂ ਤੁਰਦਾ ਇਹ ਰੋਜ਼ ਦਾ, ਤੇ ਮੂਧਾ ਪਿਆ ਵਾ। ਪੈਗ ਲਾ ਕੇ ਤਾਂ ਉਦਾਂ ਹੀ ਨਹੀਂ ਤੁਰਦਾ ਇਹ। ਚਲੋ ਸੋਫੀ ਦਾ ਮਾੜਾ ਮੋਟਾ ਫਿਰ ਵੀ ਤੁਰ ਲੈਂਦਾ। ਪੈਗ ਲਾ ਕੇ ਤਾਂ ਜੇ ਇਹਨੂੰ ਘੰਟੇ 2 ਘੰਟੇ ਬਾਅਦ ਜ਼ੋਰ ਵੀ ਪੈ ਜਾਏ ਨਾ, ਕਹੂਗਾ ਮੈਂ ਨਹੀਂ ਜਾਣਾ, ਸਵੇਰੇ ਹੀ ਜਾਊਂ ਹੁਣ। ਢਿੱਡ ਦੀਆਂ ਮਿੰਨਤਾਂ ਕਰਦਾ ਵੀ ਭਰਾਵਾ ਰੋਕ ਕੇ ਰੱਖ ਲਾ। ਚਲੋ ਬਾਕੀ ਤੁਹਾਨੂੰ ਸਾਰਿਆਂ ਨੂੰ ਗੁੱਡ ਨਾਈਟ। ਸਵੇਰੇ ਆ ਬਰਾਤ ਸ਼ੈਰੀ ਦੀ ਤੇ ਆਪਾਂ ਮਿਲਦੇ ਆ ਤੁਹਾਨੂੰ ਸਵੇਰ ਨੂੰ।
ਗੱਲ।